ਜੋ ਜਿੱਦਾਂ ਕਿ ਤੁਹਾਨੂੰ ਪਤਾ ਹੈ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਰੀਏ ਫੋਮਵਰਕ ਕ੍ਰਿਸ਼ਨ ਜਨਮ ਅਸ਼ਟਮੀ ਸੱਤ ਹਰ ਬੜੇ ਚਾਵਾਂ ਦੇ ਨਾਲ ਖੁਸ਼ੀਆਂ ਦੇ ਨਾਲ ਮਨਾਇਆ ਜਾ ਰਿਹਾ ਸੋ ਆਪਾਂ ਤਸਵੀਰਾਂ ਤੁਹਾਨੂੰ ਦਿਖਾ ਦਾਂਗੇ ਕਿ ਲੋੜ ਆਈ ਕਰ ਰਹੇ ਨੇ ਕ੍ਰਿਸ਼ਨ ਕਨਿਆਨ ਨੂੰ ਪਿਆਰ ਕਰਦੇ ਨੇ ਤੇ ਕ੍ਰਿਸ਼ਨ ਕਨਿਆ ਦੀ ਕਿਰਪਾ ਵੀ ਬੜੀ ਹੈ ਸੋ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਲਾਈਵ ਤਸਵੀਰਾਂ ਦਿਖਾ ਰਹੇ ਹਾਂ ਲੋਕ ਜਿਹੜੇ ਨੇ ਮੁਕਟ ਤੇ ਪੂਰਾ ਡਰੈਸ ਕ੍ਰਿਸ਼ਨ ਕਨਿਆ ਦਾ ਜਿਹੜਾ ਸਮਾਨ ਆ ਉਹ ਖਰੀਦਦਾਰੀ ਕਰ ਰਹੇ ਨੇ ਕਿਉਂਕਿ ਸੋਮਵਾਰ ਜਰੀਏ ਕ੍ਰਿਸ਼ਨ ਜਨਮ ਅਸ਼ਟਮੀ ਮਨਾਈ ਜਾ ਰਹੀ ਹੈ ਆਪਾਂ ਕਸਟਮਰ ਨਾਲ ਵੀ ਗੱਲਬਾਤ ਕਰਾਂਗੇ ਕੀ ਕਹਿਣਾ ਉਹਨਾਂ ਦਾ ਜਿਹੜੇ ਦੁਕਾਨ ਤੇ ਸਮਾਨ ਲੈਣ ਆਏ ਨੇ ਆਪਾਂ ਗੱਲਬਾਤ ਵੀ ਕਰਾਂਗੇ ਕੀ ਕਹਿਣਾ ਹੈ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਾਰੇ ਭਾਰਤ ਦੇ ਵਿੱਚ ਕ੍ਰਿਸ਼ਨ ਜਨਮ ਅਸ਼ਟਮੀ ਦਾ ਤਿਹਾੜ ਬੜੇ ਖੁਸ਼ੀਆਂ ਦੇ ਚਾਹਮਾਂ ਦੇ ਨਾਲ ਮਨਾਇਆ ਜਾ ਰਿਹਾ ਆਪਾਂ ਗੱਲਬਾਤ ਕਰਦੇ ਹਾਂ ਕੀ ਕਹਿਣਾ ਹੈ ਸੋ ਹਰੇ ਕ੍ਰਿਸ਼ਨ ਜੀ ਹਰੇ ਕ੍ਰਿਸ਼ਨ ਕੀ ਨਾਮ ਦੇ ਬਜਲੀ ਸੋ ਕਿਦਾਂ ਦੇਖਦੇ ਹੋ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਰਾ ਕ੍ਰਿਸ਼ਨ ਜਨਮ ਅਸ਼ਟਮੀ ਮਨਾਈ ਜਾ ਰਹੀ ਹੈ ਹਾਂ ਜੀ ਹਰ ਇੱਕ ਸਾਲ ਮਨਾਈ ਜਾਂਦੀ ਹੈ ਇਸ ਸਾਲ ਵੀ ਮਨਾਈ ਜਾ ਰਹੀ ਹੈ ਜੀ ਕਿੰਨਾ ਕੋਤਸ਼ਾ ਹੈ ਫਿਰ ਬਹੁਤ ਜਿਆਦਾ ਕੋਤਸ਼ਾ ਹੈ ਸਰ ਤੁਸੀਂ ਵੀ ਸਮਾਨ ਲੈਣਾ ਹੈ ਫਿਰ ਹਾਂਜੀ ਹਾਂਜੀ ਕੀ ਲੈਣਾ ਹੈ ਇਹਦੇ ਮੈਂ ਸਾਡੇ ਮੰਦਰ ਦਾ ਹੀ ਸਮਾਨ ਲੱਡੂ ਕੋਪਾਲ ਦੇ ਵਸਤਰ ਲੈਣ ਆਇਆ ਹਾਂ ਜੀ ਹਾਂਜੀ ਮੰਦਰ ਦੇ ਵਿੱਚ ਫਿਰ ਤਿਆਰੀਆਂ ਸ਼ੁਰੂ ਹੋ ਚੁੱਕੀਆਂ ਹਾਂ ਹਾਂਜੀ ਬਹੁਤ ਜਿਆਦਾ ਹਾਂਜੀ ਸਮਾਨ ਲੈ ਚਲੇ ਤੁਸੀਂ ਹਾਂਜੀ ਤਿਆਰੀ ਅਸੀਂ ਕਿੰਨੇ ਦਿਨਾਂ ਤੋਂ ਕਰ ਰਹੇ ਹਾਂ ਜੀ ਕਿੰਨੀ ਕਿੰਨੀ ਕਿਰਪਾ ਫਿਰ ਕ੍ਰਿਸ਼ਨ ਕਨਈਆ ਦੀ ਹਾਂਜੀ ਸਾਰੇ ਸਾਰੇ ਭਾਰਤ ਦੇ ਵਿੱਚ ਜਰਾ ਜੀ ਹਾਂਜੀ ਠੀਕ ਹੈ ਨਾ ਜਦ ਇਹ ਤਾਂ ਇਹੀ ਕਰਨਾ ਚਾਹੀਦਾ ਤੇ ਚਲੋ ਸਾਰਿਆਂ ਨੂੰ ਬੜੇ ਉਤਸ਼ਾਹ ਨਾਲ ਮਨਾਓ ਜਨਮ ਅਸ਼ਟਮੀ ਕੀ ਮੈਸੇਜ ਦੇਣਾ ਚਾਹੁੰਦੇ ਆ ਲੋਕਾਂ ਨੂੰ ਜਿਹੜੇ ਘਰ ਬੈਠੇ ਨੇ ਜਿਹੜੇ ਕ੍ਰਿਸ਼ਨ ਕ੍ਰਿਨੀਆਂ ਨੂੰ ਪਿਆਰ ਕਰਦੇ ਨੇ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਉਹਨਾਂ ਨੂੰ ਵੀ ਇਹੀ ਕਹਿਣਾ ਚਾਹੀਦਾ ਵੀ ਹਰੇਕ ਦਾ ਚਲੋ ਆਪਣਾ ਏ ਤੇ ਆਪਣਾ ਮਨਾਓ ਜਨਮ ਅਸ਼ਟਮੀ ਜੀ ਅੰਦਰ ਵੀ ਚਾਓ ਤੁਸੀਂ ਜੀ ਸੋ ਗੱਲਬਾਤ ਕੀਤੀ ਜੀ ਉਹਨਾਂ ਨੇ ਕਿਹਾ ਕਿ ਬੜੇ ਖੁਸ਼ੀਆਂ ਦੇ ਚਾਹਾਂ ਦੇ ਨਾਲ ਮਨਾਓ ਕ੍ਰਿਸ਼ਨ ਜਨਮ ਅਸ਼ਟਮੀ ਮੱਖਣ ਵੀ ਉਦਨ ਖਵਾਇਆ ਜਾਏਗਾ ਤੇ ਕੇਕ ਵੀ ਜਰਾ ਉਹਨਾਂ ਦਾ ਕਟਿਆ ਜਾਏ ਹੋਰ ਵੀ ਇੱਥੇ ਕ੍ਰਿਸ਼ਨ ਕ੍ਰਿਨੀਆਂ ਨੂੰ ਪਿਆਰ ਕਰਦੇ ਨੇ ਲੱਲਾ ਜੀ ਨੂੰ ਤੇ ਉਹ ਵੀ ਇੱਥੇ ਪਹੁੰਚ ਕੇ ਆਪਾਂ ਗੱਲਬਾਤ ਕਰਦੇ ਹਾਂ ਸੋ ਰਾਦੇ ਰਾਦੇ ਜੀ ਰਾਦੇ ਰਾਦੇ ਕੀ ਨਾਮ ਦੇ ਮੇਰਾ ਨਿਕੇਤਨ ਕੁਮਾਰ ਤੁਸੀਂ ਦੇਖੋ ਹਾਂ ਸੋ ਫਿਰ ਅੱਜ ਤੁਸੀਂ ਵੀ ਖਰੀਦਦਾਰੀ ਕਰਨ ਵਾਸਤੇ ਆਏ ਕੀ ਕਹਿਣਾ ਚਾਹੁੰਦੇ ਹੋ ਹਾਂਜੀ ਹਾਂਜੀ ਲੋ ਖਰੀਦਦਾਰੀ ਕਰਨ ਆਇਆ ਜਨਮ ਅਸ਼ਟਮੀ ਲਈ ਗੱਡੂ ਕੋ ਪਾਲ ਜੀ ਸੋ ਫਿਰ ਇਹ ਕ੍ਰਿਸ਼ਨ ਜਨਮ ਅਸ਼ਟਮੀ ਮਨਾਣੀ ਹੈ ਹਾਂਜੀ ਹਾਂਜੀ ਪੂਰੇ ਚਾਵਾਂ ਦੇ ਨਾਲ ਹਾਂਜੀ ਅੱਜ ਪੂਰੇ ਚਾਵਾਂ ਸੋ ਸਰ ਉਹ ਡੀਕ ਜਰੀਏ ਪਹਿਲਾਂ ਹੀ ਸ਼ੁਰੂ ਹੋ ਜਾਂਦੀ ਹੈ ਇੱਕ ਸਾਲ ਪਹਿਲਾਂ ਹੀ ਕੀ ਕਹਿਣਾ ਚਾਹੁੰਦੇ ਹੋ ਹਾਂਜੀ ਹਾਂਜੀ ਜਦੋਂ ਸ਼ੁਰੂ ਤੋਂ ਸ਼ੁਰੂ ਹੋ ਜਾਂਦੀ ਹੈ ਇਹ ਸਾਡਾ ਧਾਰਮਿਕ ਜੀ ਹਰਵਾ ਜੀ ਹਿੰਦੂਤਰ ਮਨਾਉਂਦੇ ਜੀ ਜੁੜਿਆ ਜੀ ਜੀ ਆ ਜੀ ਉਪਰ ਕਿੰਨੀ ਕੀ ਕਿਰਪਾ ਕ੍ਰਿਸ਼ਨ ਕਨਈਆ ਦੀ ਬਹੁਤ ਬਹੁਤ ਕਿਰਪਾ ਉਹ ਵੀ ਕਿਰਪਾ ਉਹਨਾਂ ਦੀ ਕਿਰਪਾ ਸਾਰੀ ਸਾਰੇ ਪਾਸੇ ਹਾਂ ਜੀ ਸੋ ਗੱਲਬਾਤ ਕੀਤੀ ਹੈ ਜੀ ਤਸਵੀਰਾਂ ਤੁਹਾਨੂੰ ਇੱਕ ਵਾਰੀ ਫੇਰ ਦਿਖਾ ਦਾਂਗੇ ਕਿ ਲੋਕ ਜਰੇ ਨੇ ਬੜਾ ਪਿਆਰ ਕਰਦੇ ਨੇ ਕ੍ਰਿਸ਼ਨ ਕਨਈਆ ਨੂੰ ਲੱਲਾ ਜੀ ਨੂੰ ਤੇ ਸਮਾਨ ਖਰੀਦਣ ਵਾਸਤੇ ਇੱਥੇ ਪਹੁੰਚੇ ਨੇ ਪੂਰੀਆਂ ਰੌਣਕਾਂ ਲੱਗੀਆਂ ਹੋਈਆਂ ਨੇ ਪਹਿਲਾਂ ਹੀ ਜੇਰੀਆਂ ਤਿਆਰੀਆਂ ਸ਼ੁਰੂ ਹੋ ਚੁੱਕੀਆਂ ਨੇ ਪ੍ਰਸ਼ਨ ਕਿਨੇ ਯਾਰੋਂ ਜਿਹੜਾ ਇਹ ਮਨਾਉਣ ਵਾਸਤੇ ਤੇ ਉਹਨਾਂ ਦਾ ਜਨਮ ਦਿਨ ਮਨਾਉਣ ਵਾਸਤੇ ਤੇ ਨਾਲ ਦੀ ਨਾਲ ਉਹਨਾਂ ਦਾ ਕੇਕ ਵੀ ਕਟਿਆ ਜਾਏਗਾ ਤੇ ਨਾਲ ਦੀ ਨਾਲ ਜਿਹੜਾ ਇਹ ਉਹਨਾਂ ਨੂੰ ਮੱਖਣ ਵੀ ਖਵਾਇਆ ਜਾਏਗਾ ਸਾਰੇ ਪਾਰਤ ਦੇ ਵਿੱਚ ਜਿਹੜਾ ਇਹ ਉਹ ਤਿਹਾਰ ਜਿਹੜਾ ਇਹ ਉਹ ਮਨਾਇਆ ਜਾ ਰਿਹਾ ਹੈ ਕ੍ਰਿਸ਼ਨ ਜਨਮ ਅਸ਼ਟਮੀ ਜਿਹੜਾ ਇਹ ਸੋងਵਾਰ ਮਨਾਇਆ ਜਾ ਰਹੀ ਹੈ ਸੋ ਬੜੀ ਕਿਰਪਾ ਹੈ ਕ੍ਰਿਸ਼ਨਕ ਨੇ ਯਾਦੀ ਹਰ ਸਾਲ ਜਿਹੜਾ ਇਹ ਉਹਨਾਂ ਦਾ ਤਿਹਾਰ ਜਿਹੜਾ ਇਹ ਮਨਾਇਆ ਜਾਂਦਾ ਹੈ ਕ੍ਰਿਸ਼ਨ ਜਨਮ ਅਸ਼ਟਮੀ ਆਪਾਂ ਗੱਲਬਾਤ ਵੀ ਕਰਾਂਗੇ ਹੋਰ ਵੀ ਜਿਹੜੇ ਆਤੇ ਪਹੁੰਚੇ ਨੇ ਲੋਕ ਜਿਹੜੇ ਪਹੁੰਚੇ ਨੇ ਤਿਆਰੀਆਂ ਦੀ ਗੱਲ ਕਰ ਲਈਏ ਤੇ ਤਿਆਰੀਆਂ ਜਿਹੜੀਆਂ ਨੇ ਸ਼ੁਰੂ ਹੋ ਚੁੱਕੀਆਂ ਨੇ ਬੜੀ ਕਿਰਪਾਈ ਕ੍ਰਿਸ਼ਨਕ ਨੇ ਇਹਦੀ ਹੈ ਤਸਵੀਰੇ ਕਿ ਤੁਹਾਨੂੰ ਦਿਖਾ ਦਾਂਗੇ ਕਿ ਬੱਚੇ ਨੂੰ ਮੁਕਟ ਮੁਕਟ ਜਰਾਏ ਕ੍ਰਿਸ਼ਨਕ ਨੇ ਯਾਣਾ ਨੂੰ ਬਣਾਣਾ ਤੇ ਉਹ ਦਿਨ ਜਿਹੜਾ ਇਹ ਉਹਨਾਂ ਨੂੰ ਮੰਦਿਰੇ ਲੈ ਕੇ ਜਾਣਾ ਹੈ ਤੇ ਬੱਚੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਲਾਈਵ ਤੇ ਆਪਾਂ ਗੱਲਬਾਤ ਵੀ ਉਹਨਾਂ ਦੇ ਨਾਲ ਕਰਾਂਗੇ ਉਹਨਾਂ ਦੇ ਪੈਰੈਂਟਸ ਨਾਲ ਕੀ ਉਹਨਾਂ ਦਾ ਕਹਿਣਾ ਹੈ ਕਿਉਂਕਿ ਹਰ ਸਾਲ ਜਿਹੜਾ ਇਹ ਭਾਰਤ ਦੇ ਵਿੱਚ ਮਨਾਇਆ ਜਾਂਦਾ ਤਿਉਹਾਰ ਤੇ ਆਪਣੇ ਛੋਟੇ ਛੋਟੇ ਬੱਚਿਆਂ ਨੂੰ ਕ੍ਰਿਸ਼ਨ ਬਣਾਉਂਦੇ ਨੇ ਤੇ ਮੰਦਰੀ ਲੈ ਕੇ ਜਾਂਦੇ ਨੇ ਤੇ ਕਿਤੇ ਨਾ ਕਿਤੇ ਕ੍ਰਿਸ਼ਨ ਦੀ ਵੀ ਕਿਰਪਾ ਰੰਦੀ ਹੈ ਸੋ ਆਪਾਂ ਗੱਲਬਾਤ ਕਰਦੇ ਆ ਜੀ ਇੱਥੇ ਪਹੁੰਚੇ ਨੇ ਰਾਦੇ ਰਾਦੇ ਕੀ ਨਾਮ ਦੇ ਅਰਜਿੰਦਰ ਤੁਸੀਂ ਵੀ ਫਿਰ ਆਇਓ ਅੱਜ ਸਮਾਨ ਲੈਣ ਬੱਚੇ ਦਾ ਸਮਾਨ ਲੈਣਾ ਹੈ ਕ੍ਰਿਸ਼ਨ ਬਣਾਣਾ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਸਮਾਨ ਲੈਣ ਆਇਓ ਹਾਂਜੀ ਹਾਂਜੀ ਬੱਚੇ ਨੂੰ ਕ੍ਰਿਸ਼ਨ ਬਣਾਣਾ ਫਿਰ ਹਾਂਜੀ ਕਿੰਨਾ ਖਚਾ ਹੁੰਦਾ ਫਿਰ ਵਰਦ ਚਾਹੁੰਦਾ ਪਹਿਲੀ ਵਾਰ ਬਣਾ ਰਹੇ ਕਿਦਾ ਨਹੀਂ ਤੀਜੀ ਵਾਰ ਤੀਜੀ ਵਾਰ ਬਣਾ ਰਹੇ ਹੋ ਕਿੰਨੇ ਕੀ ਕਿਰਪਾ ਫਿਰ ਕ੍ਰਿਸ਼ਨ ਜਨਮ ਅਸ਼ਟਮੀ ਆਵੇ ਵਰਦ ਜੀ ਤੁਸੀਂ ਸਮਾਨ ਲੈਣ ਪਹਿਲਾਂ ਹੀ ਆ ਗਏ ਹੋ ਹਾਂਜੀ ਹਾਂਜੀ ਕੀ ਕਹਿਣਾ ਚਾਹੁੰਦੇ ਜਿਹੜੇ ਕ੍ਰਿਸ਼ਨ ਕਨਿਆਨੋ ਪਿਆਰ ਕਰਦੇ ਨੇ ਜਨਮ ਅਸ਼ਟਮੀ ਹਰ ਸਾਲ ਮਨਾਦੇ ਕੀ ਉਹਨਾਂ ਨੂੰ ਕਹਿਣਾ ਚਾਹੁੰਦੇ ਉਹਨਾਂ ਨੂੰ ਵਧਾਈ ਦੇਣਾ ਚਾਹੀਦਾ ਵਧਾਈ ਦੇਣਾ ਚਾਹੁੰਦੇ ਹਾਂਜੀ ਹਾਂਜੀ ਸੋ ਉਹਨਾਂ ਨੇ ਵਧਾਈ ਦਿੱਤੀ ਹੈ ਜੀ ਕ੍ਰਿਸ਼ਨ ਜਨਮ ਅਸ਼ਟਮੀ ਦੇ ਉੱਤੇ ਤਿਆਰੀਆਂ ਤੁਹਾਨੂੰ ਦਿਖਾ ਰਹੇ ਹਾਂ ਕਿ ਤਿਆਰੀਆਂ ਜਰੀਆਂ ਨੇ ਸ਼ੁਰੂ ਹੋ ਚੁੱਕੀਆਂ ਨੇ ਆਪਾਂ ਹੋਰ ਵੀ ਇੱਥੇ ਮੌਜੂਦ ਨੇ ਜਿਹੜੇ ਸਮਾਨ ਲੈਣ ਵਾਸਤੇ ਇਹਨਾਂ ਨਾਲ ਵੀ ਗੱਲਬਾਤ ਕਰਾਂਗੇ ਕੀ ਕਹਿਣਾ ਉਹਨਾਂ ਦਾ ਸੋ ਹੋਰ ਵੀ ਇੱਥੇ ਬੱਚਿਆਂ ਵਾਸਤੇ ਸਮਾਨ ਖਰੀਦਣ ਆਏ ਨੇ ਤਿਆਰੀਆਂ ਜਿਹੜੀਆਂ ਨੇ ਕ੍ਰਿਸਟਨ ਜਨਮਸ਼ਮਿੰਦੀਆਂ ਹੋ ਰਹੀਆਂ ਨੇ ਆਪਾਂ ਗੱਲਬਾਤ ਕਰਦੇ ਹਾਂ ਸੋ ਨਮਸਕਾਰ ਜੀ ਨਮਸਕਾਰ ਕੀ ਨਾਮ ਜੀ ਮੇਰਾ ਸ਼ੀਗਵਾ ਰਹੇ ਅਸ਼wini ਜੀ ਤੁਸੀਂ ਵੀ ਸਮਾਨ ਖਰੀਦਣ ਆਏ ਹੋ ਜਨਮ ਅਸ਼ਟਮੀ ਦੇ ਤਿਹਾਰ ਤੇ ਹਾਂਜੀ ਹਾਂਜੀ ਕੀ ਕਹਿਣਾ ਚਾਹੁੰਦੇ ਹੋ ਫਿਰ ਇਹ ਤਿਹਾਰ ਬਹੁਤ ਵਧੀਆ ਜੀ ਬੜੀ ਖੁਸ਼ੀ ਦੀ ਗੱਲ ਹੈ ਕਿ ਆਪਣਾ ਤਿਹਾਰ ਅਸੀਂ ਬੜੇ ਧੂਮ ਦਾ ਮਰਾ ਰਹੇ ਹਾਂ ਹਰ ਸਾਲ ਮਨਾਉਂਦੇ ਹਰ ਸਾਲ ਮਾਈ ਜੀ ਤੁਸੀਂ ਕੀ ਲੈਣ ਆਏ ਹੋ ਫਿਰ ਅਸੀਂ ਵੀ ਇਹੀ ਪਾਸੇ ਜਾ ਕੇ ਸਮਾਨ ਹੀ ਜੀ ਅੱਛਾ ਜੀ ਹਾਂਜੀ ਜੋ ਕਿਸੇ ਜੋ ਕਿਸੇ ਜਨਮ ਅਸ਼ਟਮੀ ਦਾ ਹੁੰਦਾ ਵਾ ਉਹ ਲੈਣ ਆਏ ਸਜਾਵਟ ਦਾ ਕਿੰਨਾ ਚਾਹ ਹੁੰਦਾ ਫਿਰ ਹਰ ਸਾਲ ਮਨਾਉਣਾ ਹੁੰਦਾ ਨਹੀਂ ਬਹੁਤ ਚਾਈ ਗੋ ਇਸ ਸਬਾਜ ਆਪਣੇ ਜਗਤ ਰਾਮ ਮੋਦੀ ਨੇ ਬਣਾਇਆ ਉਸ ਵਸਨ ਹੋਰ ਦੂਣਾ ਖਚਾ ਹੋ ਗਿਆ ਬਹੁਤ ਖੁਸ਼ੀ ਹੈ ਮੋਦੀ ਨੇ ਉਹਦਾ ਸਾਡਾ ਹਰ ਇਤਿਹਾਸ ਰੌਣਕ ਵਧੀ ਹੈ ਰੌਣਕ ਵਧੀ ਹੈ ਕੋਈ ਚੱਕਰੀ ਹੈ ਜੀ ਹਾਂਜੀ ਸੋ ਗੱਲਬਾਤ ਕੀਤੀ ਹੈ ਜੀ ਉਹਨਾਂ ਨੇ ਕਿਹਾ ਹੈ ਕਿ ਹਰ ਸਾਲ ਆਪਾਂ ਤਿਹਾਰ ਮਨਾਉਂਦੇ ਆ ਤੇ ਬਹੁਤ ਵਧੀਆ ਲੱਗਦਾ ਤੇ ਖੁਸ਼ੀਆਂ ਦੇ ਚਾਵਾਂ ਨਾਲ ਮਨਾਉਂਦੇ ਆ ਸੋ ਹੋਰ ਵੀ ਕਸਟਮਰ ਅਤੇ ਪਹੁੰਚੇ ਨੇ ਖਰੀਦਦਾਰੀ ਕਰ ਰਹੇ ਨੇ ਕ੍ਰਿਸ਼ਨ ਕ੍ਰਿਨਿਆ ਨੂੰ ਜਿਹੜੇ ਪਿਆਰ ਕਰਦੇ ਨੇ ਸੇਰ ਦੀਆਂ ਹੀ ਰੌਣਕਾਂ ਲੱਗੀਆਂ ਹੋਈਆਂ ਨੇ ਐਦਾਂ ਹੀ ਖਰੀਦਦਾਰੀ ਹੋ ਰਹੀ ਹੈ ਆਪਾਂ ਗੱਲਬਾਤ ਕਰਦੇ ਆਂ ਸੋਰਾ ਦੇ ਰਾਦੇ ਜੀ ਕੀ ਨਾਮ ਦੇ ਸविता ਉਧਰ ਦੇਖੋ ਸविता ਤੁਸੀਂ ਵੀ ਸਮਾਨ ਫਿਰ ਖਰੀਦਣ ਆਏ ਦੇ ਕ੍ਰਿਸ਼ਨ ਕਨਈਆ ਬਾਤ ਜੀ ਹਾਂਜੀ ਹਾਂਜੀ ਇਹ ਕੀ ਲੈਣਾ ਇਹਦੇ ਅਸੀਂ ਉਹਨਾਂ ਦੇ ਮੁਕਟ ਲੈਣੇ ਆ ਕੋਈ ਐਡਰਸਾ ਲੈਣੀਆਂ ਕੁਸ਼ਿੰਗਾਰ ਦਾ ਸਮਾਨ ਲੈਣਾ ਚਾਹੁੰਦੇ ਆ ਕਿੰਨੇ ਕੀ ਕਿਰਪਾ ਫਿਰ ਕ੍ਰਿਸ਼ਨ ਕਨਈਆ ਬਹੁਤ ਜ਼ਿਆਦਾ ਉਹਨਾਂ ਦੀ ਕਿਰਪਾ ਇੱਥੇ ਤੱਕ ਪਹੁੰਚੇ ਆ ਬਹੁਤ ਜ਼ਿਆਦਾ ਹਾਂਜੀ ਸੋ ਫਿਰ ਹਰ ਸਾਲ ਉਹ ਢੀ ਕਰਦੇ ਰਹਿੰਦੇ ਕਿ ਕ્યાર ਆਵੇ ਹਾਂਜੀ ਆ ਸਾਲ ਵੀ ਬਹੁਤ ਢੀ ਕਰਦੇ ਆ ਵੀ ਇਤਹਾਸ ਜਲਦੀ ਆਏ ਹੋ ਰਹੀ ਹੈ ਬੜੀ ਸ਼ਰਧਾ ਨਾਲ ਮਨਾਉਣੇ ਇਸ ਇਤਹਾਸ ਨੂੰ ਮਾਨਵੀਤ ਬਹੁਤ ਚਾਹ ਹੁੰਦਾ ਹੈ ਲੱਲਾ ਜੀ ਨੂੰ ਫਿਰ ਮੱਖਣ ਵੀ ਖਵਾਇਆ ਜਾਂਦਾ ਹੈ ਜੀ ਇਹਨਾਂ ਨੂੰ ਹਰ ਤਰ੍ਹਾਂ ਦਾ ਹੀ ਭੋਗ ਲਗਾਉਂਦੇ ਆਂ ਔਰ ਮਿਠਾਈ ਦਾ ਭੋਗ ਲਾਉਂਦੇ ਮੱਖਣ ਦਾ ਲਾਉਂਦੇ ਕੇਕ ਵੀ ਕੱਟਦੇ ਆਂ ਬੱਚਿਆਂ ਨਾਲ ਵੀ ਸੈਲੀਬ੍ਰੇਟ ਕਰਦੇ ਆਂ ਕਿੱਥੋਂ ਆਏ ਹੋ ਤੁਸੀਂ ਅਸੀਂ ਵੱਡੇ ਘੁੰਮਣ ਤੋਂ ਆਏ ਆਂ ਜੀ ਹਰ ਸਾਲ ਫਿਰ ਸਮਾਨ ਲੈਣਾ ਹੁੰਦਾ ਹੈ ਜੀ ਹਰ ਸਾਲ ਅਸੀਂ ਆਉਂਦੇ ਆਂ ਜੀ ਕਿੰਨਾ ਉਤਸ਼ਾਹ ਹੁੰਦਾ ਫਿਰ ਮਾਨਵੀਤ ਦੇ ਵਿੱਚ ਚਾਹ ਬਹੁਤ ਜ਼ਿਆਦਾ ਚਾਹ ਹੁੰਦਾ ਹੈ ਸੋ ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ ਕ੍ਰਿਸ਼ਨ ਘਈ ਨੂੰ ਪਿਆਰ ਕਰਦੇ ਆਂ ਹਾਂ ਸਹੀ ਮੈਸੇਜ ਨਹੀਂ ਨਹੀਂ ਆਇਆ ਇਹ ਸਾਡਾ ਮਤਲਬ ਪਰਮਾਤਮਾ ਇਹਨਾਂ ਦਾ ਵੀ ਸਾਨੂੰ ਤੇ ਹਰ ਜਿਹੜਾ ਬੜੇ ਸ਼ਰਧਾ ਨਾਲ ਬਣਾਉਣਾ ਚਾਹੀਦਾ ਹੈ ਕਿਸੇ ਆ ਹੀ ਆਪਣੇ ਬੱਚੇ ਦਾ ਕਰਦੇ ਸਾਰਾ ਕੁਝ ਇਹ ਸਾਡੇ ਭਗਵਾਨ ਇਹਨਾਂ ਦਾ ਸਾਰਾ ਕੁਝ ਸਾਨੂੰ ਤੁਸੀਂ ਤੁਸੀਂ ਸਭ ਕੁਝ ਕਰਨਾ ਚਾਹੀਦਾ ਹੈ ਸੋ ਗੱਲਬਾਤ ਕੀਤੀ ਜੀ ਉਹਨਾਂ ਨੇ ਕਹਿ ਕਿ ਜਿੱਦਾਂ ਆਪਾਂ ਆਪਣੇ ਬੱਚੇ ਦਾ ਸੈਲੀਬ੍ਰੇਟ ਕਰਦੇ ਆ ਜਨਮ ਦਿਹਾੜਾ ਉਦਾਂ ਹੀ ਜਿਹੜਾ ਇਹ ਇਹਨਾਂ ਦਾ ਕਰਨਾ ਚਾਹੀਦਾ ਇਹਨਾਂ ਦੀ ਬੜੀ ਕਿਰਪਾ ਦੀ ਕਿਰਪਾ ਬਣੀ ਰਹਿੰਦੀ ਹੈ ਤਸਵੀਰ ਇੱਕ ਦਿਖਾ ਦਾਂਗੇ ਤੁਹਾਨੂੰ ਕਿ ਤਿਆਰੀਆਂ ਮੁਕਟ ਮੁਕਟ ਸਜਾਵਟ ਸਾਰਾ ਕਰਦੇ ਪਏ ਨੇ ਆਪਾਂ ਭਾਜੀ ਨਾਲ ਵੀ ਗੱਲਬਾਤ ਕਰਾਂਗੇ ਜਨਾਦੀ ਦੁਕਾਨ ਦੇ ਉੱਤੇ ਰੌਣਕਾਂ ਲੱਗੀਆਂ ਨੇ ਆਪਾਂ ਗੱਲਬਾਤ ਕਰਦੇ ਆ ਉਹਨਾਂ ਦੇ ਨਾਲ ਵੀ ਕੀ ਕਹਿਣਾ ਉਹਨਾਂ ਦਾ ਸੁਪਾ ਇਹ ਨਾਲ ਗੱਲਬਾਤ ਕਰਾਂਗੇ ਜਿਨ੍ਹਾਂ ਦੀ ਦੁਕਾਨ ਦੇ ਉੱਤੇ ਰੌਣਕਾਂ ਲੱਗੀਆਂ ਨੇ ਹਰ ਸਾਲ ਐਦਾਂ ਹੀ ਰੌਣਕਾਂ ਲੱਗਦੀਆਂ ਹਰ ਸਾਲ ਨਹੀਂ ਹਰ ਇੱਕ ਦਿਨ ਦੇ ਹਰ ਦੇ ਉੱਤੇ ਰੌਣਕਾਂ ਲੱਗਦੀਆਂ ਨੇ ਆਪਾਂ ਗੱਲਬਾਤ ਕਰਦੇ ਆ ਕੀ ਨਾਮ ਹੈ ਤੇ ਕਿੰਨੀ ਪੁਰਾਣੀ ਦੁਕਾਨ ਹੈ ਗੱਲਬਾਤ ਕਰਦੇ ਆ ਸੋ ਨਮਸਕਾਰ ਭਾਜੀ ਨਮਸਕਾਰ ਜੀ ਕੀ ਨਾਮ ਦੇ ਜੀ ਮੇਰਾ ਪੰਕਜ ਸ਼ਰਮਾ ਸੋ ਸ਼ਰਮਾ ਸਾਹਿਬ ਕਿੰਨੀ ਕੁ ਪੁਰਾਣੀ ਦੁਕਾਨ ਹੈ ਤੁਹਾਡੀ ਸਾਡੀ 25 ਸਾਲ ਹੋ ਗਈ ਜੀ ਜੀ 25 ਸਾਲ ਤੋਂ ਅਸੀਂ ਪਟਾਲੇ ਦੇ ਵਿੱਚ 25 ਸਾਲ ਤੋਂ ਅਸੀਂ ਪਟਾਲੇ ਦੇ ਵਿੱਚ ਕਾਫੀ ਕੰਮ ਕਰਦੇ ਪਏ ਹਾਂ ਜੀ ਰੋਣ ਕ ਲੱਗੀਆਂ ਨੇ ਕਿ ਲੋਕ ਜਰੇ ਨੇ ਕ੍ਰਿਸ਼ਨ ਦੇ ਵਸਤਰ ਜਰੇ ਨੇ ਸਾਰਾ ਸਮਾਨ ਲੈ ਕੇ ਜਾ ਰਹੇ ਹਾਂ ਜੀ ਬਹੁਤ ਰੋਣ ਕ ਜੀ ਸਾਰਾ ਇੰਨਾ ਦਾ ਹੀ ਸਹਿਯੋਗ ਹੈ ਕਸਬਰਾ ਜਿਹੜੇ ਸਾਡੇ ਸ਼ਹਿਰ ਵਾਸੀ ਨੇ ਜੀ ਅਸੀਂ 2000 ਸਾਲ ਦੇ ਵਿੱਚ ਦੁਕਾਨ ਖੋਲੀ ਸੀਗੀ ਛੋਟੀ ਜੀ ਜੀ ਉਸ ਤੋਂ ਬਾਅਦ ਜੁਆ ਨੀ ਵੱਡੀ ਦੁਕਾਨ ਇਹਨਾਂ ਨੇ ਕਰਾਈ ਜੀ ਸਾਰਾ ਇਹਨਾਂ ਦਾ ਹੀ ਸਹਿਯੋਗ ਹੈ ਪਰ ਕਿਰਤੀ ਜੀ ਦਾ ਸਹਿਯੋਗ ਹੈ ਸਾਡੇ ਤਾਂ ਸਾਰੇ ਤਿਉਹਾਰ ਦੇ ਉੱਤੇ ਅਸੀਂ ਐਡਾ ਹੀ ਰੌਣਕ ਲੱਗਦੀ ਹੈ ਜੀ ਜਨਮਸ਼ਤਮੀ ਨవరాత్రੇ ਦੀਵਾਲੀ ਪਰਦੇ ਹਾਰ ਦੇ ਦਿਨ ਸੋਕਰ ਕਿੰਨੇ ਕਿਰਪਾ ਕ੍ਰਿਸ਼ਨਿਕ ਨੇ ਯਾਦ ਇਹ ਕਹਿੰਦੇ ਛੋਟੀ ਦੁਕਾਨ ਸੀ ਅੱਜ ਬੜੀ ਵੱਡੀ ਦੁਕਾਨ ਹੋ ਗਈ ਇਤਨਾ ਕਿਤੇ ਪਰਮਾਤਮਾ ਦੀ ਕਿਰਪਾ ਹੋ ਗਈ ਹੈ ਸਾਰੇ ਪਰਿਵਾਰ ਦੱਸੋ ਕੀ ਕਹਿਣਾ ਚਾਹੁੰਦੇ ਹੋ ਸਾਰੀ ਉਹਨਾਂ ਦੀ ਦੇਖੋ ਜੀ ਕਾਲੀ ਮਾਤਾ ਦਾ ਫਾਦਰ ਹੈ ਸਾਡੇ ਲਾਗੇ ਜੀ ਬਹੁਤ ਆਪਣਾ ਉਹਨਾਂ ਦੀ ਮਹਾਰਾਣੀ ਵੀ ਕਿਸ਼ਨ ਜੀ ਦੀ ਬਹੁਤ ਕਿਰਪਾ ਸਾਡੇ ਜੀ ਛੋਟੇ ਨੂੰ ਵੱਡੇ ਉਹਨਾਂ ਨੇ ਬਹੁਤ ਬਹੁਤ ਜਿੰਨੇ ਜੋਗੇ ਨਹੀਂ ਸੀਗੇ ਉਹ ਉਹਨੇ ਜੋਗੇ ਕਰਦੇ ਰਿਹਾ ਜੀ ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ ਫਿਰ ਕ੍ਰਿਸ਼ਨ ਜਨਮਸ਼ਟਮੀ ਮਨਾ ਰਹੇ ਨੇ ਸੋਮਵਾਰ ਸਾਰੇ ਪਾਰਾ ਵਿੱਚ ਬਹੁਤ ਹੁੰਮਤਾ ਮਨਾਓ ਆਪਣੀਂ ਦੂਆ ਦਾ ਤਿਹਾੜਾ ਹੈ ਬਹੁਤ ਹੁੰਮਤਾ ਮਨਾਓ ਇਹ ਹੋਏ ਆਪਣਾ ਜਿਹਨੇ ਜਨਾਈ ਸੋ ਫਿਰ ਤਿਆਰੀਆਂ ਜਿਹੜੀਆਂ ਨੇ ਤਿਆਰੀਆਂ ਅੱਜ ਤੋਂ ਸ਼ੁਰੂ ਹੋ ਚੁੱਕੀਆਂ ਸੋਮਵਾਰ ਆ ਸ਼ਨੀਵਾਰ ਆ ਤੇ ਸੋਮਵਾਰ ਜਿਹੜਾ ਜਿਹੜਾ ਜਨਮ ਅਸ਼ਮੀ ਮਨਾਇ ਜਾ ਰਹੀ ਹੈ ਸਾਡੇ ਨੂੰ 15 ਦਿਨ ਹੋ ਗਏ ਆ ਅੱਛਾ ਜੀ ਪੂਰਾ ਰਸ ਲੱਗਾ ਦਾ ਜੀ ਤੇ ਰੋਜ਼ ਅਰੇ 9 10 ਵੇ ਰਾਤੀ 3 ਵੇ 9 ਵੇ ਤੋਂ ਲੈ ਕੇ 10 ਵੇ ਜੰਦੇ ਆ ਜੀ ਤੇ ਪੂਰਾ ਰਸ ਆਈ 15 ਦਿਨ ਪਹਿਲਾਂ ਤਿਆਰੀਆਂ 15 ਦਿਨ ਤੋਂ ਲੁਕੀ ਤਿਆਰੀਆਂ ਕਰਦੇ ਆ ਏਦਾਂ ਹੀ ਤਿਆਰੀ ਕਰਦੇ ਵੇ ਸਾਡੇ ਜਿਹੜੇ ਕਸਟਮਰ ਬੜੇ ਪੁਰਾਣੇ ਵੀ 20 25 ਸਾਲ ਦੇ ਸਾਡੇ ਨਾਲ ਜੁੜੇ ਹੋਏ ਆ ਜੀ ਉਹ ਪਹਿਲੇ ਹੀ ਆ ਜਾਂਦੇ ਰਸ ਹੋ ਜਾਂਦਾ ਵੇ ਉਹ ਕਦੇ ਆਪਣੀ ਤਸੱਲੀ ਨਾਲ ਆ ਕੇ ਆਪਣਾ ਸਮਾਨ ਲੈਣਾ ਹੁੰਦਾ ਜੀ ਬਹੁਤ ਬਹੁਤ ਸਹੀ ਹੋ ਗਈ ਸਾਡੇ ਸਾਰੇ ਇਲਾਕੇ ਦੇ ਕਸਬਿਆਂ ਦੇ ਜਿੰਨੇ ਵੀ ਛੋਟੇ ਕਸਬੇ ਸਾਰੇ ਲੋਕਾਂ ਦੇ ਅਸੀਂ ਇਕੱਲੇ ਸੀਗੇ 2006 ਦੇ ਵਿੱਚ ਕਰਨ ਵਾਲੇ ਅੱਜ ਕਿਰਪਾ ਵਾ ਬੜੇ ਲੋਕ ਕਰਦੇ ਵੀ ਆਹੋ ਹੀ ਕੰਮ ਜੀ ਜੀ ਅਸੀਂ ਸ਼ਹਿਰ ਦੇ ਵਿੱਚ ਇਕੱਲੇ ਆਲੇ ਕੰਮ ਹੋ ਗਏ ਲੱਡੂ ਪਾਲ ਲੋਕਾਂ ਕੋ ਕਿਸੇ ਕਿਸੇ ਕੋਲ ਦੇ ਗੇ ਜੀ ਹੁਣ ਹਰ ਘਰ ਦੇ ਵਿੱਚ ਦੱਸਦਾ ਕਿ ਲੱਡੂ ਪਾਲ ਵੀ ਹੈਗੇ ਜੀ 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 ਅਗਰ ਤੁਸੀਂ ਬਿਯਾਰ ਚ ਦੇਖੋਗੇ ਕਿੰਨੀਆਂ ਦੁਕਾਨਾਂ ਲੱਗੀਆਂ ਸਾਰੇ ਲੋਕ ਚਲੋ ਪਰਮਾਤਮਾ ਸਾਰੇ ਨੂੰ ਦੇਵੇ ਜੀ ਤੇ ਬਹੁਤ ਵਧੀਆ ਜਦੋਂ ਪਰਮਾਤਮਾ ਵਾਦੇ ਭਾਈ ਜਵੇ ਸਾਰੇ ਆਵਰੇ ਸੋ ਗੱਲਬਾਤ ਕੀਤੀ ਹੈ ਜੀ ਉਹਨਾਂ ਨੇ ਕਿਹਾ ਹੈ ਕਿ ਛੋਟੀ ਦੁਕਾਨ ਸੀਗੀ ਅੱਜ ਕਿਤੇ ਨਾ ਕਿਤੇ ਪਰਮਾਤਮਾ ਦੀ ਕਿਰਪਾ ਹੋਈ ਏ ਕ੍ਰਿਸ਼ਨ ਕਨਈਆ ਦੀ ਡੱਡੂ ਗੋਪਾਲ ਜੀ ਦੀ ਕਿਰਪਾ ਹੋਈ ਏ ਤੇ ਅੱਜ ਛੋਟੀ ਤੋਂ ਬੜੀ ਵੱਡੀ ਦੁਕਾਨ ਹੋ ਗਈ ਏ ਤੇ ਵੀਡੀਓ ਨੂੰ ਵੱਤਵਾਤ ਸ਼ੇਅਰ ਕਰਿਓ ਕੈਮਰਾ ਪਰਸਨ ਬਵਨ ਅਗਰ왈 ਦੇ ਨਾਲ ਲੱਕੀ ਰਾਜਪੂਤ ਬਟਾਲਾ